ਬੇਸ਼ੱਕ ਅੱਜ ਮੈਂ ਇੰਗਲੈਂਡ ਦੀ ਧਰਤੀ 'ਤੇ ਬੈਠਾ ਹਾਂ, ਪਰ ਫਿਰ ਵੀ ਮੇਰਾ ਦਿਲ ਭਾਰਤ ਲਈ ਅਤੇ ਪੰਜਾਬ ਦੇ ਲਈ ਤੜਫਦਾ ਰਹਿੰਦਾ ਹੈ। ਮੈਂ ਪੋਲੀਟੀਕਲ ਸਾਇੰਸ ਦੇ ਵਿੱਚ ਓਨਰਸ ਕੀਤੀ ਹੋਈ ਹੈ ਗੌਰਮੈਂਟ ਕਾਲਜ ਲੁਧਿਆਣੇ ਤੋਂ, ਅਤੇ ਥੋੜ੍ਹੀ ਜਿਹੀ ਰਾਜਨੀਤੀ ਦੀ ਵੀ ਮੈਂ ਜਾਣਕਾਰੀ ਰੱਖਦਾ ਹਾਂ। ਇਸ ਲਈ ਮੈਂ ਆਪਣੇ ਕੋਈ ਵਿਚਾਰ ਸਾਂਝੇ ਕਰਨੇ ਚਾਹੁੰਦਾ ਹਾਂ। ਵੋਟਾਂ ਦਾ ਮੌਸਮ ਹੈ ਭਾਰਤ ਵਿੱਚ ਅਤੇ ਹਮੇਸ਼ਾ ਦੀ ਤਰ੍ਹਾਂ ਅੱਜ ਕੱਲ੍ਹ ਵੀ ਝੂਠੇ ਲਾਰੇ ਅਤੇ ਲੱਪੇ ਆਮ ਪਬਲਿਕ ਨੂੰ ਲਗਾਏ ਜਾ ਰਹੇ ਹਨ। ਮੈਂ ਚਾਹੁੰਦਾ ਹਾਂ ਕਿ ਵੋਟਾਂ ਪਾਉਣ ਲੱਗਿਆਂ ਥੋੜ੍ਹਾ ਜਿਹਾ ਆਪਣੇ ਇਤਿਹਾਸ ਨੂੰ ਅਤੇ ਆਪਣੀ ਅਣਖ ਨੂੰ ਧਿਆਨ ਵਿੱਚ ਰੱਖਿਆ ਜਾਵੇ। ਸਮਝਦਾਰਾਂ ਲਈ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ ਹੈ। ਜਦੋਂ ਅਣਖ ਦੀ ਗੱਲ ਆਪਾਂ ਕਰਦੇ ਹਾਂ ਤਾਂ ਦੇਖਦੇ ਹਾਂ ਕੌਣ ਹਨ ਲੋਕ ਅਣਖ ਵਾਲੇ। ਜਦੋਂ ਦੇਸ਼ ਦੀ ਵੰਡ ਦੀ ਗੱਲ ਹੋਈ ਤਾਂ ਅਗਲਿਆਂ ਨੇ, ਗੱਲ ਖਾਸ ਕਰ ਮੈਂ ਪੰਜਾਬ ਦੀ ਕਰਦਾ ਹਾਂ, ਤਾਂ ਵੰਡ ਦੇ ਵਿੱਚ ਜਦੋਂ ਪਾਵਰਾਂ ਦੀ ਜਾਂ ਹਿੱਸੇਦਾਰੀ ਦੀ ਗੱਲ ਹੋ ਰਹੀ ਸੀਗੀ ਤਾਂ ਅਗਲਿਆਂ ਨੇ ਅੰਬੇਡਕਰ ਸਾਹਿਬ ਦਾ ਸਾਥ ਨਹੀਂ ਦਿੱਤਾ, ਅਗਲਿਆਂ ਨੇ ਨਹਿਰੂ ਅਤੇ ਗਾਂਧੀ ਦਾ ਸਾਥ ਦਿੱਤਾ, ਅੰਬੇਡਕਰ ਸਾਹਿਬ ਨੂੰ ਇਕੱਲੇ ਛੱਡ ਦਿੱਤਾ। ਇਹ ਉਹਨਾਂ ਦੀ ਅਣਖ ਸੀਗੀ। ਜਦੋਂ ਦੇਸ਼ ਵੰਡ ਗਿਆ, ਪੰਜਾਬ ਵਿੱਚ ਰਾਜਨੀਤੀ ਸ਼ੁਰੂ ਹੋਈ, ਤਾਂ ਅਗਲਿਆਂ ਨੇ ਅੱਜ ਤੱਕ ਪੰਜਾਬ ਦੇ ਵਿੱਚ ਕਦੇ ਵੀ ਆਪਣਾ ਦੂਜਿਆਂ ਦਾ ਮੁੱਖ ਮੰਤਰੀ ਨਹੀਂ ਲੱਗਣ ਦਿੱਤਾ, ਆਪਣਾ ਹੀ ਮੁੱਖ ਮੰਤਰੀ ਲਾਇਆ ਪੰਜਾਬ ਵਿੱਚ ਹਮੇਸ਼ਾ ਹੀ, ਪਾਰਟੀ ਚਾਹੇ ਕੋਈ ਵੀ ਹੋਵੇ, ਕਾਂਗਰਸ ਹੋਵੇ, ਅਕਾਲੀ ਹੋਵੇ, ਬੀ ਜੇ ਪੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਪਾਰਟੀ ਚਾਹੇ ਜਿਹੜੀ ਮਰਜ਼ੀ ਹੋਵੇ, ਅਗਲੇ ਨੇ ਮੁੱਖ ਮੰਤਰੀ ਆਪਣਾ ਰੱਖਿਆ। ਇਹ ਹੁੰਦੀ ਅਣਖਾਂ। ਪੰਜਾਬ ਦੇ ਵਿੱਚ ਜਦੋਂ ਡੇਰਾਵਾਦ ਸ਼ੁਰੂ ਹੋਇਆ ਤਾਂ ਪੰਜਾਬ ਦੇ ਵੱਡੇ ਵੱਡੇ ਡੇਰਿਆਂ ਵਿੱਚ ਅਗਲਿਆਂ ਨੇ ਜਿਹੜੇ ਡੇਰੇ ਦੇ ਮੁਖੀ ਸੀਗੇ ਉਹ ਆਪਣੇ ਹੀ ਲਾਏ ਅਗਲਿਆਂ ਨੇ। ਜੇ ਤੁਹਾਡਾ ਇੱਕ ਵਾਰੀ ਮੁੱਖ ਮੰਤਰੀ ਲਾ ਵੀ ਦਿੱਤਾ ਪੰਜਾਬ ਦੇ ਵਿੱਚ, ਤਿੰਨ ਮਹੀਨੇ ਰੱਖਿਆ, ਜਿਹੜੀ ਪਾਰਟੀ ਨੇ ਉਹਨੂੰ ਮੁੱਖ ਮੰਤਰੀ ਲਾਇਆ ਉਹ ਪਾਰਟੀ ਦਾ ਹਾਲ ਦੇਖ ਲਓ ਪੰਜਾਬ ਵਿੱਚ ਕੀ ਹੋ ਗਿਆ। ਸਮਝਦਾਰਾਂ ਲਈ ਇਸ਼ਾਰਾ ਕਾਫੀ ਹੁੰਦਾ ਹੈ। ਵੋਟ ਪਾਉਣ ਲੱਗੇ ਆਪਣੀ ਅਣਖ ਨੂੰ ਧਿਆਨ 'ਚ ਰੱਖਿਓ। ਇਹ ਅਣਖਾਂ ਦੇ ਸੌਦੇ ਹੁੰਦੇ ਆ। ਰਾਜ ਕਰਨਾ, ਅਣਖ ਜੇ ਸਿੱਖਣੀ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਅਣਖ ਕਿਹਤੋਂ ਪਤਾ ਕਰੀਏ, ਅਣਖ ਦੀ ਅਸੀਂ ਸਿੱਖਿਆ ਕਿਹਤੋਂ ਲਈਏ, ਤਾਂ ਅਣਖ ਦੀ ਸਿੱਖਿਆ ਲੈਣੀ ਆ ਤਾਂ ਕਬੀਰ ਸਾਹਿਬ ਤੋਂ ਲਓ, ਸਤਿਗੁਰੂ ਰਵਿਦਾਸ ਜੀ ਮਹਾਰਾਜ ਤੋਂ ਲਓ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲਓ।
ਜੇ ਅਣਖ ਦੀ ਜਾਣਕਾਰੀ ਲੈਣੀ ਆ, ਦੀ ਸਿੱਖਿਆ ਲੈਣੀ ਆ, ਤਾਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਤੋਂ ਲਓ। ਇਹ ਉਹ ਅਣਖੀਲੇ ਲੋਕ ਆ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਤੋਂ ਲਓ ਅਣਖ ਦੀ ਸਿੱਖਿਆ ਜੇ ਲੈਣੀ ਹੈ ਤਾਂ। ਵੀਡੀਓ ਲੰਬੀ ਹੋ ਗਈ ਆ, ਉਹਦੇ ਲਈ ਸੌਰੀ। ਮੈਂ ਤੁਹਾਡਾ ਆਪਣਾ ਹਰਪਾਲ ਬੰਗਾ ਇੰਨੀ ਕੁ ਬੇਨਤੀ ਕਰੂੰਗਾ ਕਿ ਵੋਟਾਂ ਪਾਉਂਦੇ ਹੋਏ ਆਪਣੀ ਥੋੜ੍ਹੀ ਅਣਖ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਦੇਸ਼ ਦੀ ਬੇਰੁਜ਼ਗਾਰੀ ਨਾਲ ਕੌਣ ਜੂਝ ਰਿਹਾ ਹੈ, ਭੁੱਖਮਰੀ ਨਾਲ ਕੌਣ ਜੂਝ ਰਿਹਾ ਹੈ, ਅਨਪੜ੍ਹਤਾ ਨਾਲ ਕੌਣ ਜੂਝ ਰਿਹਾ ਹੈ, ਬਿਮਾਰੀ ਨਾਲ ਕੌਣ ਜੂਝ ਰਿਹਾ ਹੈ, ਇਹ ਸਾਰੀ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ, ਆਪਣੀ ਅਣਖ ਨੂੰ ਧਿਆਨ 'ਚ ਰੱਖਦੇ ਹੋਏ VOTING ਕੀਤੀ ਜਾਵੇ।